ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਵਾਰ ਬੀਬੀ ਭਾਨੀ ਜੀ ਗੁਰੂ ਅਮਰਦਾਸ ਜੀ ਨੂੰ ਕੇਸ਼ੀ ਇਸ਼ਨਾਨ ਕਰਾ ਰਹੇ ਸਨ। ਉਹਨਾਂ ਨੇ ਵੇਖਿਆ ਕਿ ਜਿਸ ਪੀੜ੍ਹੀ ਉੱਪਰ ਗੁਰੂ ਅਮਰਦਾਸ ਜੀ ਬੈਠੇ ਸਨ, ਉਸ ਦਾ ਪਾਵਾ ਟੁੱਟਣ ਵਾਲਾ ਹੋਇਆ ਹੈ। ਬੀਬੀ ਭਾਨੀ ਜੀ ਨੇ ਜਲਦੀ ਨਾਲ ਆਪਣਾ ਹੱਥ ਪੀੜ੍ਹੀ ਥੱਲੇ ਦੇ ਦਿੱਤਾ। ਉਹਨਾਂ ਦੀ ਇਹ ਸੇਵਾ ਵੇਖ ਕੇ ਗੁਰੂ ਅਮਰਦਾਸ ਜੀ ਬਹੁਤ ਹੀ ਪ੍ਰਸੰਨ ਹੋਏ। ਉਹ ਛੇਤੀ ਜਲਦੀ ਤੋਂ ਜਲਦੀ ਤੋਂ ਜਲਦੀ ਪੀੜ੍ਹੀ ਤੋਂ ਉੱਠੇ ਅਤੇ ਬੀਬੀ ਭਾਨੀ ਜੀ ਨੂੰ ਕਿਹਾ, ਮੰਗ ਧੀਏ, ਕੀ ਮੰਗ ਮੰਗਦੀ ਹਾਂ? ਅਸੀਂ ਹੁਣ ਤੇਰੇ ਕਰਜ਼ਦਾਰ ਹੋ ਗਏ ਹਾਂ। ਬੀਬੀ ਭਾਨੀ ਜੀ ਨੇ ਕਿਹਾ ਕਿ ਗੁਰੂ ਸਾਹਿਬ ਜੀ, ਤੁਹਾਡਾ ਦਿੱਤਾ ਸਭ ਕੁਝ ਮੇਰੇ ਕੋਲ ਹੈ, ਮੈਨੂੰ ਕੁਝ ਨਹੀਂ ਚਾਹੀਦਾ। ਗੁਰੂ ਜੀ ਨੇ ਦੋ ਵਾਰ ਇਹ ਗੱਲ ਪੁੱਛੀ। ਜਦ ਗੁਰੂ ਜੀ ਨੇ ਤੀਜੀ ਵਾਰ ਪੁੱਛਿਆ ਤਾਂ ਬੀਬੀ ਭਾਨੀ ਜੀ ਨੇ ਕਿਹਾ ਕਿ ਜੇ ਤੁਸੀਂ ਗੁਰੂ ਸਾਹਿਬ ਜੀ, ਜੇ ਤੁਸੀਂ ਇੰਨੇ ਹੀ ਪ੍ਰਸੰਨ ਹੋਏ ਹੋ ਤਾਂ ਮੇਰੇ ਨਾਲ ਇੱਕ ਬਚਨ ਕਰੋ ਕਿ ਗੁਰਗੱਦੀ ਸੋਢੀਆਂ ਵਿੱਚ ਹੀ ਰਹੇ, ਗੁਰਗੱਦੀ ਘਰ ਤੋਂ ਬਾਹਰ ਨਹੀਂ ਜਾਣੀ ਚਾਹੀਦੀ। ਗੁਰੂ ਜੀ ਨੇ ਬੀਬੀ ਭਾਨੀ ਜੀ ਦਾ ਉੱਤਰ ਬਚਨ ਸੁਣ ਕੇ ਕਿਹਾ ਕਿ ਵੀ ਗੁਰਗੱਦੀ ਤਾਂ ਸੋਢੀਆਂ ਵਿੱਚ ਹੀ ਰਹੇਗੀ, ਪਰ ਬੁੱਕ ਪਰਿਵਾਰ ਨੂੰ ਕੁਰਬਾਨੀਆਂ ਬਹੁਤ ਦੇਣੀਆਂ ਪੈਣਗੀਆਂ। ਇਸ ਤਰ੍ਹਾਂ ਹੀ ਹੋਇਆ। ਪਰਿਵਾਰ ਨੂੰ ਦਸਵੇਂ ਜਾਮੇ ਅਤੇ ਪੰਜਵੇਂ ਜਾਮੇ ਵਿੱਚ ਬਹੁਤ ਹੀ ਕੁਰਬਾਨੀਆਂ ਦੇਣੀਆਂ ਪਈਆਂ।